ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਪਛਾਣ ਲਿਆ ਪਛਾਣ ਲਿਆ। ਠੀਕ ਆ ਠੀਕ ਆ, ਤੁਸੀਂ ਸੁਣਾਓ ਆਪਣੀ। ਅੱਛਾ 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 ਅੱਛਾ, ਰਿਸ਼ਤਾ? ਹਾਂ, ਉਹ ਇਹ ਤਾਂ ਸਾਡੇ ਮਿੰਟ ਦਾ ਕੰਮ ਆ ਸਾਡੇ ਵਾਸਤੇ, ਕੋਈ ਗੱਲ ਹੀ ਨਹੀਂ ਗੀ। ਤੂੰ ਤਗੜਾ ਹੋ, ਰਿਸ਼ਤੇ ਵਾਧੂ। ਠੀਕ ਆ। ਉਹ ਮੇਰੀ ਗੱਲ ਸੁਣ, ਉਹ ਰਿਸ਼ਤਾ ਤੇ ਸਾਡੇ ਘਰੇ ਤੁਰਿਆ ਫਿਰਨ ਦੇ ਇੱਕ ਦੋ। ਮਾਸੀ ਦੀ ਪੋਤੀ ਵੀ ਜਵਾਨ ਆ ਤੇ ਪੋਤਾ ਵੀ ਜਵਾਨ ਆ। ਅੱਛਾ ਅੱਛਾ, ਠੀਕ ਆ ਠੀਕ ਆ। ਕੁੜੀ ਦੀ ਤੇ ਵੀਰ ਜੀ ਰੀਸ ਹੀ ਕੋਈ ਨੀ ਗੀ। ਆਹੋ, ਪੜ੍ਹੀ ਲਿਖੀ ਵਾਹਵਾ ਈ ਉਹ, ਤੇ ਖੁਸ਼ੀ ਭਾਵੇਂ ਸਰਕਾਰੀ ਨੌਕਰੀ ਵੀ ਮਿਲ ਸਕਦੀ ਤੈਨੂੰ ਦੱਸਾਂ ਗੱਲ। ਸੇਵਾ ਪਾਣੀ ਪੂਰਾ ਬਰਾਤ ਦਾ। ਤੇ ਇੱਕ ਗੱਲ ਹੋਰ ਈ ਓ, ਸੇਵਾ ਪਾਣੀ ਸਾਡਾ ਵੀ ਪੂਰਾ ਹੋਣਾ ਚਾਹੀਦਾ ਈ ਓ। ਠੀਕ ਆ, ਅਸੀਂ ਵੀ ਜ਼ੋਰ ਪੂਰਾ ਲਾਉਣਾ ਮਗਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮਹੀਨੇ ਤੱਕ? ਹੂੰ, ਉਹ ਮਹੀਨਾ ਕੱਲ੍ਹ ਹੀ ਕਹਿਣ ਡਿਆ ਵਾ, ਵੀਹਾਂ ਦਿਨਾਂ 'ਚ ਆਪਾਂ ਕੰਮ ਨਿਬੇੜ ਕੇ ਲਾਂਭੇ ਮਾਰਨਾ ਵਾ। ਆਹੋ, ਪੈਲਸ ਤੂੰ ਜਿਹੜਾ ਕਹੇਗਾ ਸਾਰੇ ਥਾਈਂ ਮੇਰੀ ਵਾਕਬੀ ਹੈਗੀ ਆ। ਆਹੋ, ਤੇ ਉਹਦੇ ਵਾਜੇ ਵੂਜੇ ਵਾਲੇ ਵੀ ਮੇਰੇ ਬੰਦੇ ਵਾਕਬੀ ਉਹ। ਆਹੋ, ਕੋਈ ਨੀ ਕੋਈ ਨੀ, ਠੀਕ ਆ ਠੀਕ ਆ। ਆਹ ਕੋਈ ਬੰਦਾ ਆ ਗਿਆ ਤੇਰੇ ਨੂੰ, ਆਹੋ, ਤੇ ਮੈਂ ਕਰ ਲਾਂ ਗੱਲ ਉਹਦੇ ਨਾਲ। ਤੂੰ ਮਨ ਬਣਾ ਕੇ ਤੇ ਮੈਨੂੰ ਦੱਸ ਦੇ। ਹੂੰ, ਸੂਰਜੋਂ ਪਹਿਲਾਂ ਕੰਮ ਹੋ ਜਾਣਾ ਵਾ। ਚੱਲ ਠੀਕ ਆ, ਓਕੇ ਓਕੇ।
ਨਵੀਂ ਮੁਰਗੀ।
ਲੈ ਬਈ,
ਅੱਛਾ ਚੱਲ, ਕੌਣ ਹੀ ਗਾਏ ਹੈ?
ਹੈਂ?
ਕੌਣ ਹੀ?
ਓਏ ਸੁਖਦੇਵ ਪਨੂਰੀ ਵਾਲਾ।
ਅੱਛਾ, ਆਪਣੇ ਮੁੰਡੇ ਨੂੰ ਕਹਿਣ ਡਿਆ ਕਿ ਕੁੜੀ ਨੂੰ?
ਆਹੋ, ਉਹ ਮੁੰਡਾ ਉਹਦਾ।
ਅੱਛਾ,
ਤੇ ਮੈਂ ਤੇ ਫਿਰ ਦੱਸ ਪਾਤੀ।
ਕਿਹਦੀ ਪਾਤੀ ਜੇ?
ਹੈਂ? ਓਏ ਆਪਣੀ ਮਾਸੀ ਦੀ ਪੋਤੀ ਦੀ।
ਲੈ, ਕਦੀ ਮਾਸੀ ਕੋ ਗਏ ਨੀ ਆਏ ਨੀ ਤੇ ਮਾਸੀ ਦੀ ਪੋਤੀ ਦੀ ਦੱਸ ਪਾਤੀ ਏ।
ਮੇਰੀ ਗੱਲ ਸੁਣ, ਮੈਂ ਵਿਹਲਾ ਵਾਂ ਵੀ ਲੋਕਾਂ ਦੇ ਘਰ ਚ ਤੁਰਿਆ ਫਿਰਾਂ? ਹੈਂ, ਇਸ ਤਰ੍ਹਾਂ ਸਵਾਬ ਬਣਾਈ ਆ। ਇੱਕ ਦਿਨ ਆਪ ਟੱਕਰਿਆ ਸੀ ਉਹ, ਮੈਨੂੰ ਕਹਿੰਦਾ ਕੁੜੀ ਮੁੰਡੇ ਦਾ ਇਕੱਠਾ ਹੀ ਕਰ ਦੇਣਾ ਵਾ।
ਮੇਰੀ ਗੱਲ ਸੁਣੋ, ਛਾਪ ਛੂਪ ਤੇ ਮਿਲੂਗੀ ਨਾ ਮੋਟੀ?
ਮੈਂ ਉਹਨੂੰ ਕਿਹਾ, ਮੈਂ ਵੀ ਸੇਵਾ ਪਾਣੀ ਤੇਰਾ ਪੂਰਾ ਤੇ ਸੇਵਾ ਪਾਣੀ ਸਾਡਾ ਪੂਰਾ ਹੋਣਾ ਚਾਹੀਦਾ ਵਾ।
ਆਹੋ, ਕਹਿ ਦੇਣਾ ਸੀ ਨਾ, ਕਹਿਣਾ ਸੀ ਅਸੀਂ ਆ ਵਿਚੋਲੇ ਤੇ ਸਾਡਾ ਕੰਮ ਆ ਰਿਸ਼ਤੇ ਕਰਾਉਣਾ, ਤੇ ਪਰ ਅਸੀਂ ਜਿੱਥੇ ਵੀ ਰਿਸ਼ਤਾ ਕਰਾਉਂਦੇ ਆ ਤੇ ਮਾਲ ਮੋਟਾ ਹੀ ਲੈਂਦੇ ਆ।
ਤੇ ਕਹਿੰਦਾ ਕਹਿੰਦਾ ਗੱਲ ਹੀ ਕੋਈ ਨਹੀਂ। ਆਹੋ, ਮੇਰੀ ਗੱਲ ਸੁਣ ਲਾ, ਅਜੇ ਤੇ ਮੈਂ ਬੰਦੇ ਨਾਲ ਗੱਲ ਕੀਤੀ ਆ, ਇਹਨੂੰ ਘਰ ਜਾ ਲੈਣ ਦੇ ਤੇ ਇਹਦੀ ਜਨਾਨੀ ਨਾਲ ਤੂੰ ਗੱਲ ਕਰ ਲਈ ਜਿਹੜੀ ਕੋਈ ਗੱਲ ਵਿਚਲੀ ਕਰਨ ਵਾਲੀ ਹੈ।
ਆਹੋ, ਨਾਲੇ ਨਾ ਇੱਕ ਗੱਲ ਕਰ ਲਿਓ ਵੀ ਵਿਆਹ ਤੱਕ ਦੀ ਜ਼ਿੰਮੇਵਾਰੀ ਸਾਡੀ, ਬਾਅਦ ਚ ਸਾਡਾ ਕੋਈ ਲਾਕਾ ਦੇਕਾ ਨਹੀਂ।
ਹੈਂ? ਨਹੀਂ ਨਹੀਂ, ਫੇਰਿਆਂ ਦਾ ਕੀ ਘਰ, ਅਸੀਂ ਠੇਕਾ ਥੋੜਾ ਲਿਆ ਵਾ।
ਫੇਰਿਆਂ ਤੱਕ ਅਸੀਂ ਜ਼ਿੰਮੇਵਾਰ ਆ ਫੇਰਿਆਂ ਤੱਕ, ਤੇ ਜਦੋਂ ਸਾਡਾ ਮਾਲ ਮੱਤਰ ਮਿਲ ਗਿਆ ਫਿਰ ਅਸੀਂ ਕੌਣ ਤੇ ਤੁਸੀਂ ਕੌਣ।
ਬਿਲਕੁਲ ਜੀ ਬਿਲਕੁਲ। ਮੇਰੀ ਗੱਲ ਸੁਣ ਜੀਵਨ, ਜਿਹੜੀ ਤੇ ਛਾਪ ਆ ਨਾ, ਉਹ ਤੇ ਫੇਰਿਆਂ ਦਾ ਕੀ ਕੰਮ ਕਰਦੀ ਆ।
ਹੂੰ,
ਤੇ ਜੇ ਲਏ ਹੁਣ ਉੱਤੇ ਪੈਸਾ ਟਕਾ ਹੋਰ ਲਿਆ ਹੋਏ ਤੇ ਉਹ ਫਿਰ ਜਰਾ ਮਹੀਨਾ ਹੋਰ ਲੰਘਾ ਦਿੱਤਾ ਕਿਸੇ ਦਾ।
ਹੂੰ। ਪਰ ਸਾਨੂੰ ਕੀ ਲੋੜ ਆ ਫਾਹ ਚ ਫਸਣ ਦੀ, ਅਸੀਂ ਫੇਰਿਆਂ ਤੱਕ ਹੀ ਠੀਕ ਵਾਂ।
ਆਹੋ, ਇਹ ਤੇ ਜਿੰਨਾ ਕੁ ਕਿਸੇ ਨੇ ਗੁੜ ਪਾਉਣਾ ਓਨਾ ਕੁ ਮਿੱਠਾ ਹੋਣਾ। ਠੀਕ ਆ,
ਤੇ ਫਿਰ ਕਰਨਾ ਸੀ ਆਪਣੀ ਮਾਸੀ ਨੂੰ ਫੋਨ।
ਉਹ ਮੈਂ ਕਰ ਦਿੰਦਾ ਵਾ, ਤੂੰ ਇਸ ਤਰ੍ਹਾਂ ਕਰ, ਵਾ ਮਾੜੇ ਪਤਲੇ ਲੀੜੇ ਪਾਏ ਆ, ਆਖੀ ਤੇ ਮੈਂ ਹੀ ਵੇਖਣ ਆਏ ਸੀ ਤੇ ਨਾਲ ਹੀ ਉੱਥੋਂ ਟਾਕਾ ਭਰ ਦਾਂਗੇ।
ਹਾਂ,
ਠੀਕ ਨੀ?
ਚੱਲ ਮੈਂ ਹੀ ਵੇਖਣ ਕਾਹਨੂੰ ਕਹਿਣਾ ਵਾ, ਆਖਾਂਗੇ ਆਪਾਂ ਆਏ ਤਾਂ ਰਿਸ਼ਤੇ ਵਾਸਤੇ ਆ।
ਉਹ ਮੇਰੀ ਉਹ ਰਿਸ਼ਤੇ ਵਾਸਤੇ ਪਹਿਲੋਂ ਜਾਂਦਾ ਹੀ ਥੋੜਾ ਸਾਰਾ ਕੰਮ ਦੱਸ ਦੇਣੇ ਆ।
ਜਦੋਂ ਕਰਾਉਣਾ ਹੀ ਰਿਸ਼ਤਾ ਗੱਲ ਕਾਹਦੀ। ਚਲੋ ਪਾਓ ਆਪਣਾ ਸਵੈਟਰ ਤੇ ਚੱਲੀਏ ਫਿਰ।
ਆਹੋ, ਚਲ ਆ ਜਾ ਫਿਰ।
ਆਹੋ ਚਲੋ ਵੀ।
ਚਲੋ ਆਹ ਤਾਂ ਕੰਮ ਗਿਆ ਨਿਬੜ ਹੁਣ ਤੇ ਗੱਲਾਂ ਕਰਦੇ ਆ। ਪ੍ਰਭ
ਹਾਂਜੀ ਆਈ।
ਆਇਓ ਇੱਕ ਮਿੰਟ।
ਹਾਂਜੀ ਦੱਸੋ।
ਆ ਮੈਂ ਨਾ ਮੈਸੇਜ ਸੈਂਡ ਕਰ ਦਿੱਤਾ ਤੁਹਾਨੂੰ। ਤੇ ਬੱਚੇ
ਬੱਚੇ ਦਲਜੀਤ ਘਰੇ ਹੀ ਆ ਤੇ ਸਾਇਰਸ ਚਲ ਗਿਆ ਕਾਲਜ।
ਇਹ ਕਿਉਂ ਨਹੀਂ ਗਈ ਅੱਜ?
ਇਹ ਆਂਦੀ ਮੈਂ ਸਫਾਈਆਂ ਸਫੂਈਆਂ ਕਰਦੀ ਆ ਅੱਜ ਮੰਮੀ, ਆ ਸਾਰੇ ਸ਼ਦੈਨ ਜੀ ਨੇ ਕਵਰ ਕੁਵਰ ਲਾ ਕੇ ਧੋਤੇ ਆ ਤੇ ਮੈਨੂੰ ਸਵੇਰ ਦਾ ਨਾਲ ਡਿਆ ਸੀ ਤੇ ਮੈਂ ਤਾਂ ਹੁਣ ਨਹਾ ਧੋ ਲਿਆ ਵਾ ਤੇ ਇਹ ਅਜੇ ਵੀ ਲੱਗੀ ਆ।
ਤੇਰਾ ਦਿਮਾਗ ਕੰਮ ਨਹੀਂ ਕਰਦਾ? ਬੱਚਿਆਂ ਦਾ ਪੜ੍ਹਾਈ ਦਾ ਟਾਈਮ ਆ, ਕੰਮ ਆਪ ਕਰਿਆ ਕਰ ਤੂੰ, ਕਿਉਂ ਛੁੱਟੀ ਕਰਾਈ ਇਹਨੂੰ?
ਆਹੇ ਮੈਂ ਆਪ ਹੀ ਕਰਦੀ ਆ ਸਾਰੇ ਕੰਮ ਤੇ ਮੈਂ ਆਪ ਹੀ ਕਰਦੀ ਆ, ਤੇ ਪਰ ਅੱਜ ਕਹਿੰਦੀ ਕਿ ਮੰਮੀ ਸਫਾਈ ਹੋਣ ਵਾਲੀ ਘਰ ਦੀ ਤੇ ਤੁਹਾਡੇ ਕੋਲ ਹੋਣੀ ਨਹੀਂ ਆ ਇਕੱਲਿਆਂ ਕੋਲੋਂ, ਤੇ ਚੱਲ ਇੱਕ ਵਾਰੀ ਕੀਤੀ ਤੇ ਪੰਦਰਾਂ ਵੀਹ ਦਿਨ ਨਿਕਲ ਜਾਂਦੇ ਆ ਸੌਖੇ, ਤੇ ਤਾਂ ਕਰਕੇ ਫਿਰ ਉਹਨੇ ਛੁੱਟੀ ਕਰ ਲਈ। ਉਦਾਂ ਵੀ ਆਂਦੀ ਉੱਥੇ ਹੁਣ ਇੰਨੀ ਪੜ੍ਹਾਈ ਨਹੀਂ ਹੈਗੀ, ਕੋਈ ਗੱਲ ਨਹੀਂ ਮੰਮੀ ਮੈਂ ਕਰ ਲੂੰਗੀ ਕਵਰ ਆਪੇ ਹੀ। ਤੇ ਫਿਰ ਕੀ ਇੱਕ ਛੁੱਟੀ ਕਰ ਲਈ ਤੇ ਇੱਕ ਦੀ ਕਿਹੜੀ ਗੱਲ ਵਾ।
ਉਹਦੇ ਫਾਈਨਲ ਐਗਜ਼ਾਮ ਆ ਹੁਣ,
ਉਹ ਤੇ ਗੱਲ ਤੁਹਾਡੀ ਸਹੀ ਆ।
ਮਿਹਨਤ ਕਰਨ ਦੀ ਲੋੜ ਵਾ, ਕਿਉਂ ਛੁੱਟੀ ਕੀਤੀ ਉਹਨੇ?
ਬਥੇਰਾ ਪੜ੍ਹਦੀ ਆ, ਹਾਂ ਨਾ ਤੁਸੀਂ ਟੈਨਸ਼ਨ ਲਓ, ਬਾਬੇ ਦੀ ਕਿਰਪਾ ਨਾਲ ਨਾ ਸਾਡੇ ਨਿਆਣੇ ਚੰਗਾ ਪੜ੍ਹ ਲਿਖ ਗਏ ਆ, ਠੀਕ ਵਾ ਨਾ? ਨਹੀਂ ਤੇ ਆਹ ਸਮੇਂ ਵਿੱਚ ਨਾ ਨਿਆਣੇ ਤੇ ਕਿਤਾਬਾਂ ਨੂੰ ਵੇਂਹਦੇ ਨਹੀਂ ਆ, ਤੇ ਜਿਹੜੇ ਆਪਣੇ ਬੱਚੇ ਆ ਉਹ ਆਣ ਕੇ ਵੇਖੋ ਕਾਲਜ ਜਾਂਦੇ ਆ ਤੇ ਆਣ ਕੇ ਉਹਨਾਂ ਪਹਿਲਾਂ ਆਪਣਾ ਕੰਮ ਵੇਖਣਾ ਹੁੰਦਾ ਤੇ ਫਿਰ ਉਹਨਾਂ ਕੋਈ ਹੋਰ ਦੂਜੀ ਚੀਜ਼ ਵੇਖਣੀ ਆ।
ਮੈਂ ਤਾਂ ਇੱਕ ਗੱਲ ਹੋਰ ਸੋਚੀ ਆ, ਮੈਂ ਆਪਣੇ ਬੱਚਿਆਂ ਨੂੰ ਨਾ ਇੱਥੇ ਕੋਈ ਜੌਬ ਦਵਾਉਣੀ ਆ, ਬਾਹਰ ਨਹੀਂ ਭੇਜਣੇ।
ਹਾਂਜੀ। ਗੁਰਜਿੰਦਰ ਜਿੰਨਾ ਪੜ੍ਹ ਗਏ ਆ ਨਾ ਉਹ, ਉਹਨਾਂ ਨੂੰ ਇੱਥੇ ਵਧੀਆ ਨੌਕਰੀਆਂ ਮਿਲ ਜਾਣੀਆਂ ਵਾ, ਸਾਨੂੰ ਬਾਹਰ ਘੱਲਣ ਦੀ ਕੀ ਲੋੜ ਪਈ ਆ। ਦੂਜੀ ਗੱਲ ਇਹ ਆ ਵੀ ਜੇ ਸਾਨੂੰ ਜਵਾਈ ਵੀ ਪੜ੍ਹਿਆ ਲਿਖਿਆ ਮਿਲ ਜੇ ਹਨਾ, ਫਿਰ ਤਾਂ ਸੋਨੇ ਦਾ ਸੁਹਾਗਾ ਵਾ, ਤੇ ਜੇ ਨੂੰਹ ਵੀ ਸਾਡੀ ਪੜ੍ਹੀ ਲਿਖੀ ਨੌਕਰੀ ਵਾਲੀ ਆ ਜੇ ਤੇ ਫਿਰ ਤੇ ਭਲਾ ਗੱਲਾਂ ਹੀ ਕੀ ਆ, ਬਾਹਰ ਵਾਲੇ ਹੀ ਕੀ ਕਰਨ ਵੇਖਣਾ ਵਾ।
ਬਸ ਬਸ
ਦੁਨੀਆ ਤਾਂ ਐਵੇਂ ਭੱਜੀ ਜਾਂਦੀ ਆ ਬਾਹਰ।
ਉਹ ਇਸ ਲਈ ਮੈਂ ਕਹਿੰਦਾ ਨਾ ਮਿਹਨਤ ਕਰਨ ਬੱਚੇ, ਅੱਗੇ ਤੋਂ ਛੁੱਟੀ ਨਹੀਂ ਕਰਾਉਣੀ ਇਹਨੂੰ।
ਨਹੀਂ ਨਹੀਂ ਛੁੱਟੀ ਮੈਂ ਨਹੀਂ ਕਰਵਾਉਂਦੀ ਉਹਨੂੰ, ਉਹਦਾ ਅੱਜ ਆਪਣੇ ਮਨ ਨਹੀਂ ਗਾ ਕਰਨ ਜਾਣ ਦਾ, ਮੈਂ ਅੱਜ ਰਹਿਣਾ ਆਂਦੀ ਘਰੇ, ਤੇ ਚੱਲ ਫਿਰ ਕੀ ਹੋਇਆ ਇੱਕ ਦਿਨ ਨਾਲ ਕੀ ਹੋ ਜਾਂਦਾ, ਫਰਕ ਪੈ ਜਾਂਦਾ ਵਾ। ਤੇ ਬਾਕੀ ਇਹ ਆ ਵੀ ਰਿਸ਼ਤੇ ਰਿਸ਼ਤੇ ਦੱਸਾਂ ਤੇ ਬੜੀਆਂ ਪੈਣ ਡਈਆਂ ਉਹਦਾ, ਕੁੜੀਆਂ ਮੁੰਡੇ ਨੂੰ ਵੀ ਪੈਣ ਡੀਆਂ ਤੇ ਕੁੜੀ ਨੂੰ ਵੀ ਪੈਣ ਡੀਆਂ, ਵੀ ਜਵਾਨ ਹੋਏ ਆ ਬੱਚੇ ਹੁਣ।
ਅਜੇ ਆਪਾਂ ਨਾ ਰਿਸ਼ਤੇ ਪਿੱਛੇ ਨਹੀਂ ਪੈਣਾ, ਪਹਿਲਾਂ ਬੱਚੇ ਸੈੱਟ ਕਰਾਂਗੇ, ਉਹ ਤੋਂ ਬਾਅਦ ਵਿਆਹ ਕਰਾਂਗੇ ਇਹਨਾਂ ਦਾ।
ਹਾਂ ਹੈ ਉਹ ਗੱਲ ਤੇ ਮੈਂ ਸੋਚਦੀ ਆ ਵੀ ਅਜੇ ਨਹੀਂ ਆਪਾਂ ਕਰਨਾ, ਅਜੇ ਆਪਾਂ ਆਪਣੇ ਬੱਚੇ ਪੂਰੇ ਚੰਗੀ ਤਰ੍ਹਾਂ ਪੜ੍ਹਾ ਲਿਖਾ ਕੇ ਨੌਕਰੀਆਂ ਤਲਵਾ ਕੇ ਨਾ ਤੇ ਫਿਰ ਆਪਾਂ ਕਿਸੇ ਪਾਸੇ ਲਾਉਣੇ ਆ।
ਇਸ ਪਾਸੇ ਦਾ ਨਾਂ ਨੂੰ ਨਹੀਂ ਹੈਗਾ ਮੇਰੇ ਬਾਰੇ।
ਨਾ ਨਾ ਬਿਲਕੁਲ ਵੀ ਨਹੀਂ।
ਹਾਂ
ਮੈਂ ਤੇ ਜੇ ਮੈਨੂੰ ਕੋਈ ਫੋਨ ਵੀ ਕਰਦਾ ਵਾ ਤੇ ਕੋਈ ਘਰ ਆ ਕੇ ਵੀ ਕਹਿੰਦਾ ਵਾ ਨਾ, ਮੈਂ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਵੀ ਨਾ ਅਜੇ ਨਹੀਂ ਆਪਾਂ ਕਰਨਾ, ਵੀ ਸਾਡੇ ਬੱਚੇ ਛੋਟੇ ਆ, ਅਜੇ ਤਾਂ ਉਹਨਾਂ ਨੂੰ ਸਮਝ ਹੀ ਨਹੀਂ ਹੈਗੀ, ਤੇ ਵਿਆਹ ਉਹਨਾਂ ਨੂੰ ਕੀ ਕਰਨਾ ਵਾ, ਸਾਰੀ ਉਮਰ ਬਸ ਫਿਰ ਉਹੀ ਕੁਛ ਹੀ ਆ ਬਾਰ-ਬਾਰ, ਇਹੋ ਤੇ ਉਹਨਾਂ ਦੀ ਜ਼ਿੰਦਗੀ ਆ, ਚਾਰ ਦਿਨ ਪੜ੍ਹ ਲਿਖ ਜਾਣਗੇ ਤੇ ਆਪਣੀ ਜ਼ਿੰਦਗੀ ਸਵਾਰ ਲੈਣਗੇ।
ਠੀਕ ਆ। ਮੈਂ ਨਾ ਸਿਆਸਤ ਦੇ ਵੇਖੇ ਸੀ ਪੇਪਰ, ਇੱਕ ਪੇਪਰ ਚੋਂ ਥੋੜਾ ਵੀਕ ਵਾ, ਉਹਦੀ ਟਿਊਸ਼ਨ ਰਖਾ ਦੀ ਹੁਣ ਮੇਰਾ ਖੁਦਾ।
ਹਾਂਜੀ। ਅੱਛਾ, ਕੋਈ ਨਹੀਂ, ਪੁੱਛ ਲਾਂਗੇ ਉਹਨੂੰ, ਜੇ ਲੋੜ ਹੋਊਗੀ ਤੇ ਫਿਰ ਚੱਲ ਜਿਆ ਕਰੂਗਾ, ਆਪੇ ਸਿਆਣਾ ਬਥੇਰਾ ਉਹ।
ਹਾਂ ਚਲੋ ਏਦਾਂ ਕਰੋ, ਚਾਹ ਬਣਾਓ।
ਹਾਂਜੀ, ਚਲੋ ਠੀਕ ਆ, ਬਣਾ ਲਿਆਉਣੀ ਆ।
ਚੱਲ ਵਿਚੋਲਿਆਂ ਦਾ ਵੀ ਟੌਰ ਹੋਣਾ ਚਾਹੀਦਾ ਵਾ, ਅਗਲੇ ਨੂੰ ਪਤਾ ਲੱਗੇ ਵੀ ਕਿਸੇ ਚੰਗੇ ਘਰ ਦਾ ਰਿਸ਼ਤਾ ਕਰਾਉਂਦੇ ਆ। ਆਹੋ ਚੱਲ ਆ ਵੀ ਟਾਪਸ ਪਏ ਵਿਚੋਲਗਿਰੀ ਵਿੱਚ ਹੀ, ਵਾਹਵਾ ਸੋਹਣੇ ਲੱਗਦੇ ਆ।
ਉਹ ਮੇਰੀ ਗੱਲ ਸੁਣ, ਕੋਈ ਕੱਲੀ ਤਿਆਰ ਹੋਣੀ, ਕੋਈ ਮੇਰਾ ਕੋਈ ਲੀੜਾ ਕੱਪੜਾ ਕੱਢਿਆ ਕਿ ਨਹੀਂ?
ਉਹ ਤੁਸੀਂ ਤੇ ਤਿਆਰ ਹੀ ਜੇ, ਸਵੈਟਰ ਪਾਉਣਾ ਵਾ, ਆਹ ਲਓ ਫੜੋ ਵਿਚੋਲਗਿਰੀ ਦਾ ਸਵੈਟਰ।
ਉਹ ਚੱਲ ਫਿਰ ਕੀ, ਮਾੜੇ ਮੋਟੇ ਨੌਕੇ ਮਿਲਦੇ, ਟਾਈਮ ਪਾਸ ਹੋ ਜਾਂਦਾ ਵਾ।
ਆ ਮਾੜਾ ਮੋਟਾ ਟਾਈਮ ਪਾਸ ਕਿਉਂ ਹੋਣ ਡਿਆ, ਟੌਰ ਵਾ ਪੂਰਾ ਸਾਡਾ ਕੇ।
ਆ ਆ ਚੱਲ ਠੀਕ ਆ।
ਆਹੋ ਪਤਾ ਵਿਚੋਲਿਆਂ ਦੀ ਇੱਜ਼ਤ ਕਿੰਨੀ ਹੁੰਦੀ ਆ।
ਉਹ ਤਰ੍ਹਾਂ ਹੋ ਤੇ ਗਰਮੀ ਗਈ ਆ, ਮੈਂ ਕਿਹਾ ਚੱਲ ਫਿਰ ਵੀ ਨਾ ਕਿਤੇ ਸ਼ਾਮਾਂ ਨੂੰ ਮੋਟਰਸਾਈਕਲ ਤੇ ਮੁੜ ਕੇ ਠੰਡ ਲੱਗਦੀ ਆ।
ਉਹ ਨਹੀਂ ਨਹੀਂ, ਪਾ ਲਓ ਪਾ ਲਓ, ਐਵੇਂ ਠੰਡ ਲਵਾ ਕੇ ਬਵਾਂਗੇ।
ਏ ਆਹੋ
ਵਿਆਹ ਤਾਂ ਕਿਸੇ ਦੀ ਕੁੜੀ ਦਾ ਤੇ ਕਿਸੇ ਦੇ ਮੁੰਡੇ ਦਾ ਹੋ ਜਾਣਾ, ਤੇ ਅਸੀਂ ਐਵੇਂ ਅੰਤਰੇ ਝੰਬੇ ਜਾਈਏ ਹੈਂ।
ਆਹੋ ਐਵੇਂ ਇਹੋ ਗੱਲ ਆਪ ਨਜਾਇਜ਼ ਹੀ।
ਆਹੋ ਚਲੋ ਚੱਲੀਏ ਫਿਰ ਟਾਈਮ ਨਾਲ।
ਚਲੀਏ ਫਿਰ। ਹੈਂ
ਹੈਂ ਪਛਾਣ ਲੈਣਗੇ ਸਾਨੂੰ?
ਲੈ ਹੈਂ
ਪਛਾਣ ਲੈਣਗੇ?
ਉਹ ਮਾਸੀ ਕੋਲ ਤਾਂ ਕਬਲੀਏ ਮੈਂ ਜਾ ਕੇ ਰਹਿੰਦਾ ਰਿਹਾ ਮੈਂ ਕਿੰਨਾ ਕਿੰਨਾ ਚਿਰ, ਮੈਨੂੰ ਨਹੀਂ ਪਛਾਣਦਾ ਕਿਹਨੂੰ ਪਛਾਣਨਾ।
ਮਾ ਮਾਸੀ ਕੋ ਰਹਿੰਦਾ ਰਿਹਾ ਨਾ, ਗਾੜੀ ਮਾਸੀ ਦੇ ਨਿਆਣੇ, ਗਾੜੀ ਉਹਨਾਂ ਦੇ ਨਿਆਣੇ ਹੋ ਗਏ ਆ, ਮਾਸੀ ਦੀ ਨਹੁੰ ਪਛਾਣ ਲੂਗੀ?
ਉਹ ਵੇਖੀ ਉੱਥੇ ਕਿਤਨਾ ਚਾਚਾ ਚਾਚਾ ਹੁੰਦੀ ਆ, ਤੂੰ ਘਰੇ ਗੱਲਾਂ ਕਰੀ ਜਾਨੀ ਸਾਰੀਆਂ।
ਚੱਲ ਵੇਖ ਲੈਨੇ ਚਾਚਾ ਚਾਚਾ ਹੁੰਦੀ ਆ ਕਿ ਕੀ ਹੁੰਦੀ ਆ।
ਆ ਹੋ ਜਾ ਹੁਣ ਇਹ ਚੱਲ ਵੇਖ ਟੌਰ ਪੂਰਾ ਨਾ, ਤੇ ਗੱਲਾਂ ਉੱਥੇ ਨਿੱਕੀ ਨਹੀਂ ਉਹ ਗੱਲ ਕੋਈ ਕਰਨੀ, ਵੱਡੇ ਤੋਂ ਵੱਡਾ ਫੈਂਟਰ ਛੱਡਣਾ ਹੀ ਨਾਲ ਲੈ ਲਾ, ਉਹ ਤੇ ਗੱਲ ਵਾ।
ਆਹੋ ਪੂਰਾ ਚੱਲ। ਉਹ ਨਹੀਂ ਕਰਦੀ, ਸ਼ਾਲ ਨਾਲ ਨਾ ਲਾ ਕੇ ਠੰਡ ਲੱਗੀ। ਲੈ ਛਿੱਕ ਵੱਜ ਗਈ, ਖਲੋ ਜਾ ਹੁਣ, ਖਲੋ ਜਾ ਦੋ ਮਿੰਟ, ਇੱਧਰ ਆ ਜਾ।
ਹੈਂ ਤੇਰਾ ਬੇੜਾ ਗਰਕ ਜੇ ਕਿਤੇ, ਕੀ ਕੰਮ ਕਰਤਾ ਇੱਕ
ਰਿਸ਼ਤੇ ਦਾ ਕੰਮ ਵਾ, ਜੁੱਤੀਆਂ ਝਾੜੋ ਆਪਣੀਆਂ, ਜੁੱਤੀਆਂ ਝਾੜੋ।
ਝੜੀ ਹੈ ਜੁੱਤੀ, ਰਹਿਣ ਦੇ ਕੋਈ ਗੱਲ ਨਹੀਂ, ਚਲਾ ਆਗਾ ਹੁਣ ਜੇ ਮਰ ਗਿਆ ਚੱਕ ਮੇਰੇ ਤੋਂ ਬੁਰਾ ਕੋਈ ਨਹੀਂ।
ਚੱਲ ਚੱਲ, ਉਹ ਨਹੀਂ ਮਾਰਦੀ, ਚੱਲ।
ਜੀਵਨ ਘਰ ਤੇ ਆ ਹੀ ਉਹ।
ਮੇਰੀ ਗੱਲ ਸੁਣੋ, ਘਰ ਤੇ ਵਾਹਵਾ ਵੱਡਾ ਹੀ ਲੱਗਣ ਡਿਆ ਵਾ।
ਹੈਂ
ਹੈਂ ਨਹੀਂ ਤੇ ਪਛਾਣ ਲੈਣਗੇ ਸਾਨੂੰ?
ਦੱਸ ਯਾਰ ਹੱਦ ਕੀਤੀ ਆ। ਹੈਂ ਉਹ ਸਾਰੇ ਕੰਮ ਹੋਣ ਦੇ, ਛਾਪਾਂ ਪਾਉਣੀਆਂ ਹੋਣ ਨਾ, ਫਿਰ ਕਿਸੇ ਜਾਣ ਪਛਾਣ ਵਾਲੀ ਵੇਖੀ ਹੁੰਦਾ, ਆਪ ਜਾ ਕੇ ਸਿਰ ਅੜਾਈਦਾ ਹੁੰਦਾ ਵਾ। ਮੈਂ ਮੈਨੂੰ ਮਾੜੇ ਜਿਹੇ ਬੁੱਦੇ ਬਾਦੇ ਵਾਹ ਲੈਂਦੇ, ਕਿੰਨੀ ਚਿਰ ਆਇਆ ਵਾ।
ਇੱਥੇ ਤੇ ਪੋਤੇ ਵਾਲੋ, ਇੱਥੇ ਤੇ ਨਾ ਵਾਹਵਾ ਮੋਟਾ ਹੀ ਮਾਲ ਮਿਲਣਾ, ਸੂਟ ਸਾਟ ਵੀ ਵਧੀਆ ਹੀ ਮਿਲਣੇ ਆ। ਜਿੱਡਾ ਤਗੜਾ ਘਰ ਵਾ ਓਡਾ ਤਗੜਾ ਕੰਮ ਕਰਨਗੇ।
ਤੂੰ ਨਾ ਮੂੰਹ ਘੱਟ ਅੱਡ, ਪਹਿਲੋਂ ਘਰ ਜਾ ਕੇ ਵੇਖ ਕੀ ਹਿਸਾਬ ਕਿਤਾਬ ਆ।
ਉਹ ਚੰਗਾ, ਮੈਂ ਕਿਹੜਾ ਉਹਨਾਂ ਨੂੰ ਜਾਣਨੀ ਆ।
ਆਹ ਬੈ ਮੇਰੀ ਗੱਲ ਸੁਣ ਲਾ, ਜਾ ਕੇ ਇਹੋ ਇਹੋ ਜਿਹੀਆਂ ਗੱਲਾਂ ਕਰਨੀਆਂ ਵੀ ਐ ਤੈਅ ਬੰਨ ਦੇਣੀ, ਠੀਕ ਆ?
ਚੱਲ ਕੋਈ ਨੀ। ਹਾਂ ਉਹ ਫਿਕਰ ਨਾ ਕਰੋ ਤੇ ਉਹ ਉਹ ਤੇ ਮੈਨੂੰ ਸਭ ਆਉਂਦਾ ਹੀ ਆ।
ਆਹੋ ਸ਼ਾਲ ਤੈਨੂੰ ਮਰਜ਼ੀ ਪਵਾ ਦੇਣੀ ਜੇ ਗੱਲਬਾਤ ਰੋਕ ਆ ਗਈ ਤੇ।
ਚੱਲ ਬਾਬਾ ਚੱਲ,
ਆ ਜਾ ਉੱਤਰ ਜਾ ਥੱਲੇ ਕਿ ਜਾਂ ਹੁਣ ਗਾਂਹ ਜਾ ਕੇ ਉਤਰਨਾ ਵਾ।
ਉੱਤਰ ਜਾਨੀ ਆ, ਏਦਾਂ ਨਾ ਬੋਲਿਆ ਕਰੋ, ਅਗਲੇ ਸੁਣ ਲੈਣਗੇ ਤੇ ਕੀ ਆਖਣਗੇ।
ਜਾਂ ਬੋਲਿਆ ਕਰੋ ਤੇ ਸੁਣ ਲੈਣਗੇ। ਤੂੰ ਤੇ ਆਉਂਗਾ ਇਹਨਾਂ ਦੇ ਬੈੱਡ ਤੇ ਲੰਮੇ ਪੈਣਾ ਹੁੰਦਾ ਜਾ ਕੇ।
ਮੈਨੂੰ ਕਿਹੜੀ ਪਛਾਣ ਵਾ ਕਿਸੇ ਦੀ, ਹੁਣ ਤੁਸੀਂ ਜਾ ਕੇ ਆਵਾਜ਼ ਵੂਜ ਮਾਰੋ।
ਉਹ ਖੋਜਾ ਪੈਰ ਧਰਾ ਤੇ ਕਰ ਲੈਂਦੇ, ਫਿਰ ਸਕੂਟਰੀ ਤੇ ਲਾ ਲੈਂਦੇ, ਖੇਤੇ ਜ਼ਬਾਨ ਚਲਾਈ ਜਾਣ ਡਈ।
ਕਦੀ ਆਏ ਨੀ ਗਏ ਨੀ ਤੇ ਵਿਚੋਲੇ ਬਣਨ ਨੂੰ ਫਿਰਨ ਡਏ ਆ, ਵਿਚੋਲੇ ਕਰਨ ਆਏ ਆ।
ਵੇਖਣੀ ਆ। ਹਾਏ ਹਾਏ, ਆਹ ਕਾਹਦੀ ਆਵਾਜ਼ ਆਈ ਸਕੂਟਰੀ ਦੀ? ਆਹ ਕੌਣ ਵਾ? ਗੁਰਜਿੰਦਰ, ਗੁਰਜਿੰਦਰ, ਆ ਗੱਲ ਸੁਣਿਓ ਹਾਂ ਜਰਾ।
ਹਾਂਜੀ, ਕੀ ਗੱਲ ਹੋ ਗਈ ਆ?
ਆ ਵੇਖੋ ਭਲਾ ਕੌਣ ਵਾ, ਸਕੂਟਰੀ ਤੇ ਮੂੰਹ ਚੁੱਕ ਕੇ ਸਿੱਧਾ ਹੀ ਅੰਦਰ ਆ ਗਏ ਆ।
ਓਹੋ, ਇਹ ਤੇ ਮੇਰੀ ਮਾਸੀ ਦਾ ਮੁੰਡਾ ਵਾ ਸਿੱਧਵਾਂ ਵਾਲਾ ਵਪਾਰੀ।
ਕਿਹੜੀ ਕਿਹੜੀ ਮਾਸੀ ਤੁਹਾਡੀ? ਮੈਂ ਤਾਂ ਕਿਤੇ ਵੇਖੇ ਨਹੀਂ, ਕਦੇ ਅੱਗੋਂ ਨਹੀਂ ਕਿਤੇ ਪਿੱਛੋਂ ਨਹੀਂ।
ਇੱਥੇ ਘੱਟ ਹੀ ਆਉਂਦੇ ਨਾ ਆਪਣੇ ਕੋਲ।
ਅੱਛਾ, ਤੇ ਅੱਜ ਕਿੱਧਰ ਆ ਗਏ?
ਪਤਾ ਨਹੀਂ ਕਿਸੇ ਕੰਮ ਹੀ ਆਏ ਹੋਣਗੇ।
ਨਾ ਤੇ ਜੇ ਬੰਦਾ ਆਵੇ ਤੇ ਕਿਤੇ ਗੇਟ ਖੜਕਾ ਦੇ ਹੈ, ਉਦਾਂ ਹੀ ਸਿੱਧਾ ਹੀ ਮੂੰਹ ਚੁੱਕਿਆ ਤਾਂ ਆਣ ਕੇ ਸਕੂਟਰੀ ਉਹ ਸਾਹਮਣੇ ਧਰਤੀ ਆ।
ਉਹ ਚੱਲ ਚੁੱਪ ਕਰ, ਜਿਹੜਾ ਬੰਦਾ ਘਰ ਆ ਗਿਆ ਨਾ ਉਹਨੂੰ ਕੀ ਕਹਿਣਾ ਵਾ? ਚੱਲ ਆ ਜਾ, ਚਾਹ ਪਾਣੀ ਚੰਗਾ ਬਣਾਈ ਚੰਗਾ।
ਆਹੋ, ਚੰਗਾ ਤੇ ਬਣਾਉਂਗੀ ਚਾਹ ਪਾਣੀ, ਪਰ ਮੈਂ ਤੇ ਜਾਣਾ ਨਾ ਬੁੱਝਾ ਨਾ ਇਹਨਾਂ ਨੂੰ, ਕਦੇ ਅੱਗੇ ਨਹੀਂ ਕਦੇ ਪਿੱਛੇ ਨਹੀਂ। ਅੱਜ ਇਹ ਕਿੱਧਰ ਆਏ ਆ? ਜ਼ਰੂਰ ਕੋਈ ਕੰਮ ਹੀ ਹੋਣਾ ਵਾ ਜਿਹੜਾ ਵਪਾਰੀ ਕਹਿਣ ਡੇ ਵੀ ਵਪਾਰੀ ਆ, ਪਰ ਆਪਾਂ ਕਿਹੜੇ ਗਾਵਾਂ ਮੱਝਾਂ ਵੇਚਣੀਆਂ ਵਾ ਜਿਹੜੇ ਆ ਗਏ ਆ ਇਹ। ਚੱਲ ਦੁੱਧ ਬੰਦ ਕਰ ਦਿੰਨੀ ਆ, ਪਹਿਲਾਂ ਇਹਨਾਂ ਨੂੰ ਹੀ ਮਿਲਾਂ।
ਆ ਜਾ।
ਹੁਣ ਪਿੱਛੇ ਨੂੰ ਪੈਰ ਖਿੱਚਣ ਡੇ, ਗਾਂਹ ਹੋਵੋ, ਤੁਹਾਡੀ ਮਾਸੀ ਦਾ ਘਰ ਵਾ।
ਮੈਂ ਕਦੋਂ ਕਹਿਣਾ ਵੀ ਕਿਤੇ ਉੱਪਰ ਥਾਂ ਆਏ ਆ, ਆ ਜਾ।
ਉਹ ਭਲੇ ਭਰਾਵਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ।
ਅੱਜ ਕਿੱਥੋਂ ਜੀ ਕੀਤਾ ਤੇਰਾ?
ਉਹ ਜੀ ਕਾਹਦਾ ਕਰਨਾ ਸੀ, ਇੱਥੇ ਤੇ ਲੱਗ ਛੱਡ ਕਿਤੇ ਫਿਰਨ ਦੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਤੇ ਉਹ ਫਿਰ ਕਰਦੇ ਕਰਦੇ ਮੈਂ ਕਿਹਾ ਆ ਤੈਨੂੰ ਅੱਜ ਘੁਮਾ ਕੇ ਲਿਆਵਾਂ ਇੱਧਰ।
ਹੋਰ ਸੁਣਾਓ, ਠੀਕ ਠਾਕ? ਹਾਂਜੀ ਹਾਂਜੀ।
ਮੈਂ ਕਿਹਾ ਆਹੋ, ਇਹ ਵੀ ਕਹਿੰਦੀ ਸੀ ਕਦੀ ਗਏ ਨਹੀਂ, ਤੇ ਮੈਂ ਚੱਲ ਆ ਗਿਆ।
ਅੱਛਾ ਅੱਛਾ,
ਹੋਰ ਸੁਣਾ ਵੀਰ, ਠੀਕ ਠਾਕ?
ਬਸ ਵਧੀਆ, ਆ ਜਾ ਬੈਠੋ ਪਹਿਲਾਂ।
ਬੈਠ ਬੈਠ। ਘਰ ਦਾ ਜ਼ਿਆਦਾ ਕੰਮ ਕੁਮ ਵਾਹਵਾ ਕਰਾਇਆ ਹੈ?
ਹਾਂਜੀ।
ਠੀਕ ਆ। ਬਹਿ ਦਾ। ਹੋਰ ਸੁਣਾ ਭਰਾ ਦਾ ਕੀ ਹਾਲ ਹੈ? ਠੀਕ ਠਾਕ?
ਭਰਾਵਾ, ਪਾਣੀ ਪੂਣੀ ਲਿਆਓ। ਉਹ ਅੱਜ ਕਿੱਦਾਂ ਜੀ ਕੀਤਾ ਈ ਉਹ?
ਉਹ ਜੀ ਜੂ ਯਾਰ ਕਾਹਦਾ ਕਰਨਾ ਸੀ, ਉਹ ਤਰ੍ਹਾਂ ਮਿਲਣ ਨੂੰ ਦਿਲ ਕੀਤਾ ਤੇ ਅਗਾਂਹ ਕਿਤੇ ਕੰਮ ਗਏ ਸੀ, ਤੇ ਮੈਂ ਕਿਹਾ ਚੱਲ ਅੱਜ ਭਰਜਾਈ ਤੇਰੀ ਵੀ ਕਹਿਣ ਡਈ ਸੀ, ਕਹਿੰਦੀ ਵੀ ਕਦੀ ਆਏ ਨਹੀਂ, ਚਲੋ ਜਾਂਦਾ ਹੋ ਕੇ ਚੱਲੀਏ ਇੱਥੋਂ, ਤੇ ਐਵੇਂ ਬੰਦਾ ਮੁੜ ਕੇ ਐਵੇਂ ਨਿਆਣਿਆਂ ਨੂੰ ਕਦੇ ਪਛਾਣ ਹੀ ਭੁੱਲ ਜਾਂਦੀ।
ਤੁਸੀਂ ਮਾਸੀ ਤੇ ਗਏ ਗਏ, ਮਾਸੀ ਕਦੇ ਸਹੀ ਮਹੀਨੇ ਸਾਲ ਬਾਅਦ ਹੁੰਦੀ ਹੁੰਦੀ।
ਉਹ ਯਾਰ ਫਿਰ ਇਹ ਤਾਂ ਹੁਣ ਘਰਾਂ ਦੇ ਟਾਈਮ ਹੀ ਨਹੀਂ ਗੇ ਲੱਗਦੇ, ਤੈਨੂੰ ਪਤਾ ਤਾਂ ਹੈਗਾ ਵਾ ਵੀ ਆ ਬਾਰਿਸ਼ ਪਾਰ ਦਾ ਕੰਮ ਹੈਗਾ ਵਾ, ਸਾਰੀ ਦਿਹਾੜੀ ਫਿਰਦਾ ਫੁਰਦਾ ਲੰਘ ਜਾਂਦੀ ਆ, ਠੀਕ ਨਹੀਂ?
ਠੀਕ ਆ,
ਤੇ ਤੈਨੂੰ ਪਤਾ ਪਿਆ ਅੱਜ ਕੱਲ੍ਹ ਕੰਮ ਇਹੋ ਜਿਹਾ ਵੀ ਜਿੰਨੇ ਜੀ ਹੁਣ ਸਾਰੇ ਕੰਮ ਤੇ ਲੱਗਣ ਤੇ ਫਿਰ ਹੀ ਫਿਰ ਹੀ ਝੱਟ ਪੱਟ ਲੱਗਦਾ।
ਚੱਲ ਇਹ ਗੱਲ ਹੈਗੀ ਆ। ਕਿੱਦਾਂ ਚੱਲਦਾ ਕੰਮ ਉਦਾਂ ਤੇਰਾ?
ਕੰਮ ਵਧੀਆ ਆਪਣਾ।
ਠੀਕ ਆ ਠੀਕ ਆ। ਬੱਚੇ ਕਰਦੇ ਆ?
ਬੱਚੇ ਬੜੇ ਮੌਜਾਂ 'ਚ ਕਿ ਇੱਕ ਤਾਂ ਬੜੇ ਵੱਡੇ ਮੁਲਕ ਘਲਾਤਾ ਵਾ,
ਅੱਛਾ
ਆ ਲਓ।
ਅੱਛਾ ਅੱਛਾ,
ਤੇ ਦੂਜੇ ਦੀ ਵੀ ਤਿਆਰੀ ਹੈ, ਨਿੱਕੇ ਦੀ ਵੀ।
ਠੀਕ ਆ ਠੀਕ ਆ।
ਆਹੋ।
ਚੱਲ ਫੇਰ ਤੇ ਵਧੀਆ ਆ ਗਿਆ।
ਓਏ ਆ ਮੈਂ ਕਿਹਾ ਐਵੇਂ ਦੱਸਾਂ ਕੀ ਗੱਲ ਸੀ, ਇੱਥੇ ਕੀ ਕਰਨਾ, ਨੌਕਰੀ ਨਾ ਕਿਤੇ ਕੋਈ ਮਿਲਦੀ ਨਹੀਂ, ਤੇ ਮੈਂ ਕਿਹਾ ਚਲੋ ਘਲਾ ਘਲੂ ਦਿੱਤੇ ਅੱਗੇ ਪਿੱਛੇ।
ਬਹਿ ਜਾ ਭੈਣ ਜੀ।
ਨੌਕਰੀਆਂ ਮਿਲ ਜਾਂਦੀਆਂ, ਬੱਚਾ ਨਾ ਪੜ੍ਹਾਈ ਵਾਲਾ ਹੋਣਾ ਚਾਹੀਦਾ ਬਸ, ਸਭ ਕੁਝ ਮਿਲ ਜਾਂਦਾ ਇੱਥੇ ਵੀ।
ਘਰ ਘੁਰ ਤੇ ਭੈਣ ਜੀ ਬਹੁਤ ਸੋਹਣਾ ਬਣਾਇਆ ਤੇ
ਹੋਰ ਸੁਣਾਓ ਭਾਬੀ?
ਹਾਂਜੀ, ਚਲੋ ਮਾਲਕ ਦੀ ਕਿਰਪਾ ਨਾਲ ਚੰਗਾ ਹੀ ਬਣ ਗਿਆ।
ਅਹ ਬੱਚੇ ਨੀ ਦਿਖਣ ਡੇ ਤੁਹਾਡੇ ਕਿਤੇ, ਕਿੱਥੇ ਗਏ?
ਬੇਟਾ ਮੇਰਾ ਤੇ ਕਾਲਜ ਗਿਆ ਵਾ।
ਅੱਛਾ।
ਹਾਂਜੀ, ਤੇ ਬੇਟੀ ਇੱਥੇ ਘਰੇ ਹੀ ਆ।
ਅੱਛਾ, ਲੱਭਦੀ ਨੀ ਕਿਤੇ।
ਹਾਂਜੀ, ਉਹ ਅੰਦਰ ਲੱਗੀ ਹੋਣੀ ਆ ਕਿਤੇ।
ਭਰਜਾਈ ਨਿਆਣੇ ਪੜ੍ਹਦੇ ਪੁੜ੍ਹਦੇ ਆ?
ਹਾਂਜੀ, ਪੜ੍ਹਦੇ ਆ।
ਅੱਛਾ ਅੱਛਾ ਅੱਛਾ, ਚਲੋ ਠੀਕ ਆ। ਹੁਣ ਤੇ ਸੁੱਖ ਨਾਲ ਵਿਆਹੁਣ ਵਾਲੇ ਹੋਣੇ ਆ।
ਆਹੋ।
ਹਾਂਜੀ, ਜਵਾਨ ਹੋਏ ਬੱਚੇ ਕਾਫੀ, ਪਰ ਅਜੇ ਵਿਆਹੁਣ ਦਾ ਤਾਂ ਕੋਈ ਇਰਾਦਾ ਨਹੀਂ ਆ।
ਠੀਕ ਠੀਕ ਠੀਕ।
ਲੈ ਦੱਸ, ਕੋਈ ਚੰਗਾ ਘਰ ਲੱਭ ਜੇ ਨਾ ਤੇ ਐਵੇਂ ਨਾ ਐਦਾਂ ਨਹੀਂ ਕਰੀਦਾ ਹੁੰਦਾ, ਮੁੜ ਕੇ ਜਦੋਂ ਹੱਥੋਂ ਇੱਕ ਵਾਰੀ ਕੰਮ ਖੁੰਝ ਜੇ ਤੇ ਫਿਰ ਨਹੀਂ ਦੁਬਾਰਾ ਲੱਭਦਾ ਹੁੰਦਾ।
ਉਹ ਨਹੀਂ ਨਹੀਂ ਭੈਣ ਜੀ, ਸਭ ਤੋਂ ਪਹਿਲਾਂ ਪੜ੍ਹਾਈ ਆ। ਜੋ ਬੱਚੇ ਦੀ ਪੜ੍ਹਾਈ ਪੂਰੀ ਹੋਊਗੀ ਤੇ ਫਿਰ ਆਪਾਂ ਰਿਸ਼ਤੇ ਬਾਰੇ ਸੋਚਣਾ ਵਾ, ਅਜੇ ਤਾਂ ਆਪਾਂ ਕੋਈ ਖਿਆਲ ਨਹੀਂ।
ਉਹ ਵੇਖ ਭਰਜਾਈ, ਇੱਕ ਵਾਰੀ ਬੰਦਾ ਉਖੜ ਜੇ ਨਾ ਤੇ ਮੁੜ ਕੇ ਪੈਰ ਨਹੀਂ ਲੱਗਦੇ ਹੁੰਦੇ, ਤੇ ਕਿਤੇ ਮਾੜਾ ਚੰਗਾ ਵੇਖ ਕੇ ਤੇ ਕਿਉਂ ਬਈ।
ਮਾੜਾ ਚੰਗਾ ਕਿਉਂ, ਚੰਗਾ ਭਲਾ ਰਿਸ਼ਤਾ ਵਾ ਸਾਡੇ ਹੱਥ ਵਿੱਚ, ਤੇ ਨਾਲੇ ਇੱਕ ਵਾਰੀ ਖੁੰਝੀਏ ਨਾ ਮੁੜ ਕੇ ਪਛਤਾਈਦਾ ਵਾ।
ਆਹੋ।
ਉਹ ਨਹੀਂ ਨਹੀਂ ਭੈਣ ਜੀ, ਪਛਤਾਉਂਦੇ ਉਹ ਆ ਜਿਹੜੇ ਬੱਚੇ ਪੜ੍ਹਾਉਂਦੇ ਲਿਖਾਉਂਦੇ ਨਹੀਂ ਆ, ਠੀਕ ਆ ਨਾ? ਮੇਰੇ ਬੱਚੇ ਪੜ੍ਹਨ ਲਿਖਣ ਡਏ ਆ, ਇਹਨਾਂ ਰਿਸ਼ਤਿਆਂ ਦਾ ਘਾਟਾ ਨਹੀਂ ਹੋਣਾ ਕਦੀ ਵੀ। ਇਹ ਪਹਿਲਾਂ ਆਪਣੇ ਪੈਰਾਂ ਤੇ ਖੜੇ ਹੋਣਗੇ ਨਾ ਤੇ ਫਿਰ ਇਹਨਾਂ ਨੂੰ ਵਿਆਹ ਬਾਰੇ ਸੋਚਣਾ ਆਪਾਂ, ਉੱਦਾਂ ਨਹੀਂ ਸੋਚਣਾ।
ਉਹ ਉਹ ਨਾ ਸਾਡੇ ਲਾਗੇ ਆ ਗੁਆਂਢੀ, ਤੇ ਪੈਲੀ ਬੰਨਾ ਉਹਨਾਂ ਦਾ ਬੜਾ ਵਾ, ਅਜੇ ਤੱਕ ਗੰਨਾ ਮਿਲ ਤੇ ਜਾਣ ਡਿਆ ਉਹਨਾਂ ਦਾ।
ਤੇ ਮੁੰਡਾ ਵੀ ਵਾਹਵਾ ਪੜ੍ਹਿਆ ਲਿਖਿਆ ਵਾ, ਉਹਦਾ ਕੋਰਸ ਹੁੰਦਾ ਇੰਜੀਨੀਅਰ ਜੇ ਜਿਹੜੇ ਬਣਦੇ ਆ, ਉਹ ਕੋਰਸ ਕੀਤਾ ਮੁੰਡੇ ਨੇ।
ਆਹੋ।
ਅੱਛਾ।
ਆਹੋ।
ਤੇ ਅਸੀਂ ਤੇ ਨਾ ਸੱਚੀ ਗੱਲ ਹੀ ਉਹ ਆਪਣੇ ਪਹਿਲੋਂ ਘਰ ਵੱਲ ਝਾਤੀ ਮਾਰੀ, ਮੈਂ ਕਿਹਾ ਵੀ ਸਾਡੇ ਕੋਲ ਹਾਂ ਬੰਦੇ ਹੈਗੇ, ਤੇ ਮੈਂ ਕਿਹਾ ਵੀ ਕਿਉਂ ਨਾ ਮੈਂ ਭਾਲ ਗੁਰਜਿੰਦਰ ਦੀ ਬੇਟੀ ਦਾ ਹੀ ਕਰਾ ਦਈਏ ਉੱਥੇ।
ਓਦਾਂ ਨਾ ਭੈਣ ਜੀ ਇੱਕ ਗੱਲ ਕਵਾਂ, ਚਲੋ ਤੁਹਾਡਾ ਘਰ ਵੀ ਵਾਹਵਾ ਵਧੀਆ ਵਾ, ਵਾਹਵਾ ਸੋਹਣਾ ਲੱਗਣ ਡਿਆ, ਤੇ ਪਰ ਜਿਹੜਾ ਮੁੰਡੇ ਵਾਲਿਆਂ ਦਾ ਘਰ ਵਾ ਨਾ ਤੁਹਾਡੇ ਨਾਲੋਂ ਡਬਲ ਹੀ ਹੋਣਾ ਵਾ।
ਚਲੋ ਭੈਣ ਜੀ, ਉਹ ਤੇ ਕਿਸੇ ਦੀ ਆਪੋ ਆਪਣੀ ਹੈਸੀਅਤ ਆ, ਜਿੰਨਾ ਕਿ ਨੂੰ ਚੰਗਾ ਲੱਗੇ ਕਿਸੇ ਨੇ ਉਸ ਹਿਸਾਬ ਨਾਲ ਆਪਣਾ ਕਰਨਾ ਕੰਮ ਤੇ ਬਾ
ਭਾਬੀ ਜੀ, ਵੀਰ ਜੀ, ਤੁਹਾਡਾ ਜੀ ਆਇਆਂ ਨੂੰ।
ਹਾਂਜੀ।
ਪਰ ਨਾ ਅਸੀਂ ਬੱਚੇ ਆਪਣੇ ਸੈੱਟ ਕਰਕੇ ਨਾ ਫੇਰ ਵਿਆਹ ਕਰਨਾ ਉਹਨਾਂ ਦਾ।
ਹਾਂ ਹਾਂ। ਉਹ ਮੇਰੀ ਗੱਲ ਸੁਣ ਕਮਲਿਆ, ਇਹੋ ਜਿਹਾ ਕੰਮ ਤੈਨੂੰ ਲੱਭਣ ਡਿਆ ਵਾ, ਠੀਕ ਨਹੀਂ? ਉਹਨਾਂ ਦੇ ਘਰ ਉਹ ਸਿਲੰਡਰ ਵੀ ਹੈਗੇ ਈ ਉਹ ਤੇ ਜੀਵਨ ਇੱਕ ਉਹ ਗੋਹਾ ਗਾਵਾ ਘੋਲ ਕੇ ਪਾਉਂਦੇ, ਉਹ ਵੀ ਉਹਨਾਂ ਦੇ ਘਰ ਲੱਗੇ ਸੀ, ਦੋ ਤਿੰਨ ਚੁੱਲ੍ਹੇ ਹੀ ਉਹ।
ਉਹ ਗੋਬਰ ਗੈਸ।
ਆਹੋ, ਉਹ ਲੱਗਾ ਹੀ ਉਹਨਾਂ ਦੇ ਘਰ, ਤੇ ਬੜੇ ਦੂਜੀ ਮੰਜ਼ਿਲ ਤੱਕ ਜਾਣ ਡਿਆ ਪੈਪ ਉਹਦਾ।
ਆਹੋ, ਮੈਂ ਕਹਿੰਦੀ ਕਮੀ ਕੋਈ ਨਹੀਂ। ਆਹੋ,
ਕੋਈ
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਕਮੀ ਕੋਈ ਨਹੀਂ, ਕੋਈ ਕਮੀ ਨਹੀਂ ਕਿਤੇ ਮੈਂ ਕਹਿੰਦੀ।
ਮਾੜੀ ਮੋਟੀ ਗੱਲ ਥੋੜੀ ਆ। ਉਹ ਤੇ ਮੈਂ ਕਿਹਾ ਚੱਲ ਆਪਣੀ ਕੁੜੀ ਨਜ਼ਾਰੇ ਲਊਗੀ ਸਾਰੀ ਉਮਰ ਉੱਥੇ।
ਇਹ ਇਹਨਾਂ ਵੱਲੋਂ ਆਇਆ ਸੀ, ਤੁਹਾਨੂੰ ਸੱਚੀ ਗੱਲ ਦੱਸਾਂ, ਇਹ ਆਂਦੇ ਵੀ ਮੇਰੀ ਮਾਸੀ ਦੀ ਪੋਤੀ ਹੈਗੀ ਆ, ਤੇ ਚੱਲ ਆਪਣਾ ਧੀ ਪੁੱਤ ਕੋਈ ਚੰਗੇ ਘਰ ਵਿਆਹੀਏ ਤੇ ਸਾਰੀ ਉਮਰ ਸੋਭਾ ਮਿਲਦੀ ਆ, ਤੇ ਚੱਲ ਉਹਨਾਂ ਨਾਲ ਜਾ ਕੇ ਗੱਲ ਕਰਦੇ ਆ।
ਚੱਲ ਕੋਈ ਗੱਲ ਨਹੀਂ।
ਚਲੋ ਭੈਣ ਜੀ, ਤੁਹਾਡਾ ਬਹੁਤ ਧੰਨਵਾਦ ਤੇ ਤੁਹਾਡੇ ਦਿਮਾਗ ਵਿੱਚ ਸਾਡੀ ਬੇਟੀ ਬਾਰੇ ਖਿਆਲ ਆਇਆ ਵਾ, ਤੇ ਪਰ ਨਾ ਅਜੇ ਸਾਡਾ ਮਨ ਨਹੀਂ ਮੰਨਦਾ ਇਹ ਚੀਜ਼ ਨੂੰ ਨਾ, ਵੀ ਅਜੇ ਆਪਾਂ ਇਹੀ ਸੋਚਿਆ ਕਿ ਬੱਚੇ ਆਪਣੇ ਪੈਰਾਂ ਤੇ ਸਟੈਂਡ ਕਰਨ।
ਵੇ ਭਰਜਾਈ, ਮਨ ਆਪਣੇ ਨੂੰ ਸਮਝਾ, ਇੱਕ ਵਾਰੀ ਸ਼ਿਕਾਰ ਹੱਥੋਂ ਨਿਕਲ ਗਿਆ ਮੁੜ ਕੇ ਨਹੀਂ ਕਾਬੂ ਹੋਣਾ। ਜੀਵਨ ਤੂੰ ਸਮਝਾ ਭੈਣ ਆਪਣੀ ਨੂੰ।
ਗੁਰਜਿੰਦਰ, ਇੱਕ ਮਿੰਟ ਆਇਓ, ਹੁਣ ਗੱਲ ਸੁਣਿਓ।
ਚੱਲ ਠੀਕ ਹੈ, ਚੰਗਾ ਵੀਰ, ਬਹੋ ਤੁਸੀਂ।
ਕਰ ਲੋ ਕਰ ਲੋ ਸਲਾਹ ਦੋਵੇਂ ਜੀ।
ਸਲਾਹ ਕਰਕੇ ਆਇਆ, ਮਨ ਸ਼ਾਂਤ ਕਰਕੇ ਸਾਰੀ ਗੱਲਬਾਤ ਮੈਨੂੰ ਦੱਸ ਦੇ, ਮੈਂ ਜਾਂਦੇ ਘਰ ਉਹਨਾਂ ਦੱਸ ਦੇਣੀ। ਘਰ ਮੈਂ ਆਪਣੇ ਤਾਂ ਵੜਨਾ ਵਾ, ਸਾਰਾ ਕੰਮ ਨਿਬੇੜ ਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਪਵਾ ਲਾ ਛਾਪਾਂ ਹੈਂ। ਉਹ ਤੇ ਮੂੰਹ ਹੀ ਵਿੰਗੇ ਕਰ ਕਰ ਗੱਲਾਂ ਡਈ ਆ ਕਰਨ, ਸਾਡੀ ਬੇਟੀ ਪੜ੍ਹਦੀ ਹੈ, ਸਾਡੀ ਬੇਟੀ ਅਜੇ ਨਹੀਂ ਕਰਨਾ ਹੈ। ਲੱਲਾ ਰਿਸ਼ਤਾ ਬੜਾ ਆਇਆ ਸੀ, ਮਾਸੀ ਦੀ ਪੋਤੀ ਦਾ ਰਿਸ਼ਤਾ ਕਰਾਉਣਾ ਵਾ।
ਉਹ ਮੇਰੀ ਗੱਲ ਸੁਣ, ਤੂੰ ਨਹੀਂ ਤੂੰ ਉਹਦੇ ਮੂੰਹ ਕਿਉਂ ਲੈਣਾ ਵਾ ਹੈਂ?
ਚੁੱਪ ਹੀ ਕਰ ਜਾ ਬਸ। ਆੜਾ ਤੇਲ ਫੂਕ ਕੇ ਆਇਆ ਨਾ ਸੌ ਰੁਪਈਏ ਦਾ, ਉਹ ਚੁਭਣ ਡਿਆ ਈ ਮੈਨੂੰ ਹੁਣ। ਪਾ ਲੈਂਦਾ ਸਵੈਟਰ, ਤੁਰ ਪੈਂਦਾ ਰਿਸ਼ਤੇ ਕਰਾਉਣ।
ਲੱਗਦਾ ਤੇ ਮੈਨੂੰ ਲੱਗਦਾ ਤੇ ਮੈਨੂੰ ਨਹੀਂ ਪੈਰ ਲੱਗ ਜਾਣਗੇ ਇੱਥੇ, ਪਰ ਇੱਕ ਗੱਲ ਹੈਗੀ ਆ, ਜਿੰਨਾ ਇਹ ਝੂਠ ਮਾਰ ਛੜਿਆ ਵਾ ਨਾ, ਇਹ ਰਾਤ ਨਾ ਸੁੱਤੇ ਦੋਵੇਂ ਜੀ।
ਸਵਾਹ ਤੇ ਖੇ ਉਹਦੇ ਤੇ ਕਿਤੇ ਮਾਸਾ ਅਸਰ ਨਹੀਂ ਹੋਇਆ, ਐ ਤੇ ਐ ਵਿੰਗੇ ਕਰ ਕਰ ਮੂੰਹ ਡਈ ਗੱਲਾਂ ਕਰ।
ਓਏ ਅਜੇ ਸਲਾਹ ਕਰਨ ਗਏ ਆ, ਉਹਨਾਂ ਨੂੰ ਸਲਾਹ ਕਰਕੇ ਆ ਲੈਂਦੇ।
ਹੂੰ
ਛਾਪਾਂ ਛੱਡ ਕੇ ਵੇਖੀ ਸਹੀ, ਉਹਨਾਂ ਨੇ ਕੈਠੇ ਪਾਉਣੇ ਆ ਸਾਨੂੰ।
ਚੱਲ ਠੀਕ ਕੈਂਠਾ ਪਾ ਕੇ ਜਾਵੀਂ ਹੁਣ ਇੱਥੋਂ।
ਆਹ ਵੇਖਾਂ ਕਿੱਡਾ ਤਗੜਾ ਕਾਰੋਬਾਰ ਆ, ਸ਼ੈੱਡ should ਪਈ ਆ ਬਾਹਰ, ਉਹ ਮਾੜਾ ਮੋਟਾ ਬੰਦਾ ਥੋੜਾ ਓਏ।
ਹਾਂ, ਘਰ ਬਾਰ ਤੇ ਸੋਹਣਾ ਵਾ, ਮੈਂ ਤਾਂ ਹੀ ਕਹਿਣ ਡਈ ਵੀ ਮੋਟਾ ਹੀ ਮਾਲ ਮਿਲਣਾ।
ਆਹੋ, ਨਾਲੇ ਮਾਸੜ ਮੇਰੇ ਨੇ ਕਮਾਈ ਬੜੀ ਕੀਤੀ ਆ ਤੇ ਕੀਤੇ ਕਤਰੇ ਤੇ ਬੈਠੇ ਆ ਸਾਰੇ, ਐਵੇਂ ਨੀ ਮੂੰਹ ਚੜਾ ਚੜਾ ਗੱਲਾਂ ਕਰਨ ਦੀ ਏ।
ਚੱਲ ਚੁੱਪ ਕਰ, ਗਏ ਸਲਾਹ ਕਰਨ, ਵੇਖੋ ਕੀ ਕਰਕੇ ਆਉਂਦੇ ਆ।
ਆਜੋ ਆਜੋ, ਗੱਲ ਸੁਣੋ ਮੇਰੀ। ਹਾਏ ਹਾਏ, ਇੱਥੇ ਬਹੋ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਆਹ ਕਿੱਥੋਂ ਮੂੰਹ ਚੁੱਕ ਕੇ ਆ ਗਏ ਆ ਹੈ। ਨਾ ਸਾਡੀ ਕੁੜੀ ਵੇਖੀ ਨਾ ਚਾਖੀ, ਨਾ ਅਸੀਂ ਮੁੰਡਾ ਵੇਖਿਆ ਨਾ ਕੁਛ, ਸਿੱਧਾ ਹੀ ਆ ਕੇ ਵੀ ਰਿਸ਼ਤਾ ਕਰ ਦੋ, ਰਿਸ਼ਤਾ ਕਰ ਦੋ।
ਉਹ ਮੇਰੀ ਗੱਲ ਸੁਣੋ, ਇਹ ਆ ਵਪਾਰੀ ਘਰ ਘਰ ਫਿਰਦਾ ਰਹਿੰਦਾ ਵਾ। ਪਿੱਛੇ ਜਿਹੇ ਇਹਦੀ ਬੜੀ ਬੇਇੱਜ਼ਤੀ ਹੋਈ ਆ।
ਹੂੰ।
ਦੂਜੀ ਮਾਸੇ ਦੇ ਮੁੰਡੇ ਨੇ ਮੈਨੂੰ ਦੱਸਿਆ ਸੀ। ਇਹਨਾਂ ਪਤਾ ਕੀ ਕੀਤਾ? ਇਹਨਾਂ ਕਹਿਤਾ ਕਹਿੰਦੇ ਰਿਸ਼ਤਾ ਕਰਾਇਆ ਕਿ ਮੁੰਡਾ ਅਮਰੀਕਾ ਮੁੰਡਾ ਅਮਰੀਕਾ ਵਾ, ਬਾਹਰ ਦੇ ਦੇਸ਼ ਰਹਿੰਦਾ ਵਾ।
ਅੱਛਾ ਅੱਛਾ।
ਉਹ ਅਗਲੇ ਬੰਦੇ ਭੋਲੇ, ਉਹਨਾਂ ਪਤਾ ਨਹੀਂ ਕੀਤਾ, ਚੁੱਕ ਕੇ ਰਿਸ਼ਤਾ ਕਰ ਦਿੱਤਾ ਉਹਨਾਂ ਨੇ।
ਹੂੰ।
ਪਤਾ ਬਾਅਦ ਚ ਲੱਗਾ ਵੀ ਮੁੰਡੇ ਦਾ ਨਾਮ ਅਮਰੀਕਾ ਵਾ ਤੇ ਰਹਿੰਦਾ ਵਿਚਾਰਾ ਦੁਬਈ ਸੀ ਮੁੰਡਾ ਕਿਤੇ।
ਹਾਏ ਹਾਏ, ਤੇ ਵੇਖਣ ਨੂੰ ਵੀ ਅਨਪੜ੍ਹ ਜਿਹੇ ਲੱਗਣ ਡੇ ਆ, ਬੋਲੀ ਵੇਖੋ ਇਹਨਾਂ ਦੀ ਕਿੱਦਾਂ ਦੀ ਆ, ਕਿੰਨਾ ਗਵਾਰਾਂ ਵਾਂਗੂ ਬੋਲਣ ਡਏ ਆ। ਦੱਸ, ਏਦਾਂ ਗੱਲ ਕਰੀਦੀ ਆ?
ਓਹੋ, ਡੰਗਰ ਡੁੰਗਰ ਵੇਚਦਾ ਹੀ ਉਹ ਤੇ ਲੋਕਾਂ ਜਿਹਨਾਂ ਦੇ ਘਰ ਜਾਂਦਾ ਵਾ, ਝਾਤੀ ਮਾਰ ਆਉਂਦਾ ਵਾ ਤੇ ਉੱਥੇ ਵੇਖ ਲੈਂਦਾ ਵੀ ਇੱਥੋਂ ਕੋਈ ਨਾ ਕੋਈ ਗੱਲ ਬਣ ਜਾਊਗੀ।
ਉਹੀ ਫਿਰ ਨਾ ਨਾ ਮੇਰੀ ਗੱਲ ਸੁਣੋ, ਸਾਡੀ ਤਾਂ ਕੁੜੀ ਵੀ ਨਹੀਂ ਵੇਖੀ ਇਹਨਾਂ ਨੇ ਵੀ ਕਿੱਦਾਂ ਦੀ ਆ ਤੇ ਕਿੱਦਾਂ ਦੀ ਨਹੀਂ ਆ, ਤੇ ਉਹ ਸਿਫਤਾਂ ਦੇ ਪੁਲ ਬੰਨੀ ਜਾਣ ਡਏ ਆ ਵੀ ਮੁੰਡਾ ਏਦਾਂ, ਉਹਦਾ ਕਾਰੋਬਾਰ ਏਦਾਂ। ਦੱਸ, ਹੱਦ ਹੋਈ ਪਈ ਆ। ਤੇ ਜਿਹੜੀ ਤੁਸੀਂ ਗੱਲ ਕੀਤੀ ਆ ਨਾ, ਮੈਨੂੰ ਤਾਂ ਉਦਾਂ ਦੀ ਸ਼ਕਲਾਂ ਵੇਖ ਕੇ ਲੱਗਣ ਡਿਆ ਸੀਗਾ ਵੀ ਇਹ ਐਵੇਂ ਸਭ ਕੁਝ ਹਵਾ 'ਚ ਹੀ ਛੱਡਣ ਡਏ ਆ।
ਉਹ ਉਹਨਾਂ ਇਰਾਦਾ ਕਿ ਮੰਦੀ ਮੰਦੀ ਪੈ ਜਾਊਗੀ, ਇੱਥੋਂ ਇਹਨੂੰ ਕੀ ਲੱਭਣਾ ਵਾ?
ਹਾਂ, ਹੱਦ ਹੀ ਹੋਈ।
ਮੈਂ ਤਾਂ ਜਾਣਦਾ ਵਾਂ, ਜੇ ਕੋਈ ਬਗਾਨਾ ਬੰਦਾ ਹੋਵੇ ਤਾਂ ਬੰਦਾ ਥੋੜਾ ਬਾਤ ਕਰ ਲੇ, ਤੇ ਮੈਨੂੰ ਸਾਰੀ ਕਰਤੂਤ ਦਾ ਪਤਾ ਨਹੀਂ ਜਿਹਦਾ।
ਗੱਲ ਸੁਣੋ ਮੇਰੀ, ਹੁਣ ਜਿੱਦਾਂ ਵੀ ਹੁੰਦਾ ਨਾ ਟੱਕ ਲਵੇਟ ਕੇ ਇਹਨਾਂ ਨੂੰ ਤੁਰਦੇ ਕਰੋ ਵੀ ਆਪਾਂ ਨਹੀਂ ਕਰਨਾ ਰਿਸ਼ਤਾ।
ਮੇਰੀ ਗੱਲ ਸੁਣੋ, ਚਾਹ ਪਾਣੀ ਬਣਾਓ ਤੇ ਨਾਲ ਕੁਛ ਦੋ ਨੂੰ ਖਾਣ ਨੂੰ।
ਕੋਈ ਗੱਲ ਨਹੀਂ, ਉਹਨਾਂ ਤੇ ਫਿਕਰ ਕਰੋ।
ਹਾਂ, ਸੇਵਾ ਕਰੋ। ਘਰ ਜਿਹੜਾ ਪ੍ਰਾਹੁਣਾ ਆਇਆ ਹੁੰਦਾ ਨਾ, ਰੱਬ ਦਾ ਰੂਪ ਹੁੰਦਾ ਵਾ। ਕੋਈ ਗੱਲਬਾਤ ਨਹੀਂ ਆਪਾਂ ਵੱਧ ਕਰਦੇ।
ਓਹੋ, ਚਾਹ ਪਾਣੀ ਤਾਂ ਮੈਂ ਕੋਈ ਗੱਲ ਨਹੀਂ ਕਰਦੀ, ਚਾਹ ਪਾਣੀ ਪਿਆਲ ਕੇ ਘੱਲਦੀ ਆ, ਪਰ ਇਹਨਾਂ ਘੜੀ ਹੱਥ ਜੋੜ ਕੇ ਬੇਨਤੀ ਕਰ ਦੋ ਵੀ ਆਪਾਂ ਨਹੀਂ ਵਿਆਹੁਣੀ ਆਪਣੀ ਬੇਟੀ।
ਹਾਂ, ਉਹ ਮੇਰੀ ਗੱਲ ਸੁਣੋ, ਸਾਡੇ ਬੱਚੇ ਆ, ਉਹਨਾਂ ਦਾ ਅਸੀਂ ਸੋਚਣਾ ਵਾ ਚੰਗਾ ਚੰਗਾ ਮਾੜਾ ਕਿ ਨਹੀਂ।
ਉਹੀ ਤੇ ਗੱਲ ਵਾ।
ਆਹੋ, ਚੱਲ ਕੋਈ ਗੱਲ ਨਹੀਂ।
ਚਲੋ ਉੱਠੋ।
ਹਾਂ, ਉਹਨਾਂ ਜੇ ਇਹ ਕਵਾਂਗੇ ਬੱਚਿਆਂ ਪੜ੍ਹਾਈ ਕਰਨੀ ਆ, ਹਨਾ।
ਆਹ ਚਲੋ, ਬਸ ਬਸ ਠੀਕ ਆ, ਚਲੋ।
ਚੱਲ ਜਾ।
ਚੱਲ ਗੱਲ ਬਣਦੀ ਤੇ ਵਧੀਆ ਹੀ ਆ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਚੱਲ ਕੋਈ ਨੀ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ,
ਆਂਟੀ।
ਪੁੱਤ।
ਸਤਿ ਸ਼੍ਰੀ ਅਕਾਲ ਪੁੱਤ।
ਹਾਂਜੀ, ਸਤਿ ਸ਼੍ਰੀ ਅਕਾਲ।
ਲਿਆਓ ਪੁੱਤ।
ਆ ਲਓ, ਗਰਮ ਜੇ ਚਾਹ ਫੜ ਲਓ।
ਚੱਲ ਇੱਥੇ ਰੱਖ ਦੇ।
ਫੜ ਲਓ, ਰੱਖੋ ਨਾ,
ਉਹ ਨਹੀਂ ਫ- ਫੜੀ ਹੱਥ 'ਚ, ਹੱਥ ਫੜ ਲਾ ਮੈਂ।
ਪੀ ਲਓ।
ਕੁੜੀ ਤੇ ਚੰਗੀ ਹੈ।
ਓਦਾਂ ਕੁੜੀ ਸੋਹਣੀ ਆ, ਜੇ ਗੱਲ ਬਣ ਜੇ ਤੇ ਚੰਗਾ ਵਾ, ਪਰ ਇਹਦੀ ਮਾਂ ਬੜੀ ਨਖਰਿਆਂ ਜਿਹਾ ਵਾਲੀ ਆ, ਮੈਨੂੰ ਲੱਗਦਾ ਨਹੀਂ ਮੰਨੂਗੀ ਉਹ।
ਹੈਂ? ਆਹੋ। ਉਹ ਮੇਰੀ ਗੱਲ ਸੁਣ, ਤੂੰ ਐਵੇਂ ਨਹੀਂ ਖਾ ਨਾ ਬੁਝਾਰਤਾਂ ਜਿਹੀਆਂ ਪਾ। ਗੱਲ ਜੇ ਮੰਨਣਗੇ ਤੇ ਠੀਕ ਆ, ਨਹੀਂ ਤੇ ਗਾਂਹ ਉੱਠ ਕੇ ਗਾਂਹ ਜਾਂਦੇ, ਫਿਰ ਹੋਰ ਕੀ ਹੋਣਾ ਵਾ?
ਚੱਲ ਲੈ ਕੇ ਆਏ, ਸਾਰਾ ਦਿਨ ਮੇਰਾ ਬਣਾਤਾ ਵਾ।
ਆਹੋ, ਸਾਰਾ ਦਿਨ ਬਣਾਤਾ ਵਾ। ਤੂੰ ਤੇ ਕਹਿੰਦੇ ਵੀ ਪਹਿਲੋਂ ਮੈਨੂੰ ਪਹਿਲੋਂ ਮੈਨੂੰ ਛਾਪ ਪਾ ਦਊ।
ਆ ਜਾਓ, ਆ ਜਾਓ, ਆ ਜਾਓ।
ਲੈ ਲੈਣਾ ਭਾਜੀ ਉਹਦੇ ਨਾਲ।
ਕਰ ਲਈ ਜੇ ਭੈਣ ਜੀ ਸਲਾਹ?
ਬਸ ਬਸ ਛੱਕ ਕੇ ਆਏ ਸੀ।
ਹਾਂਜੀ, ਸਲਾਹ ਹੋ ਗਈ।
ਅੱਛਾ, ਫਿਰ ਕਿੱਦਾਂ ਫਿਰ ਤੋਰੀਏ ਗੱਲ ਗਾੜੀ?
ਆ ਲਓ, ਖਾਓ ਬਿਸਕੁਟ।
ਉਹ ਨਹੀਂ ਨਹੀਂ ਨਹੀਂ, ਰੋਟੀ ਖਾ ਕੇ ਆਏ ਆਪਾਂ।
ਲੈ ਲਓ। ਆ ਲਓ ਭਾਈ, ਤੁਸੀਂ ਲੈ ਲਓ।
ਚੱਲ ਇੱਕ
ਲੈ ਲਓ ਇੱਕ ਭੈਣ ਜੀ ਤੁਸੀਂ।
ਨਹੀਂ, ਮੈਂ ਨਹੀਂ ਗਾ ਲੈਣਾ। ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਰਿਸ਼ਤੇ ਦੀ ਗੱਲ ਦੱਸੋ ਪਹਿਲਾਂ ਵੀ ਹਾਂ ਵਾ।
ਅ, ਨਹੀਂ ਭੈਣ ਜੀ, ਗੱਲ ਇਹ ਆ ਵੀ ਤੁਸੀਂ ਆਏ ਜੇ, ਚਾਹ ਪਾਣੀ ਪੀਓ, ਤੁਹਾਡਾ ਬਹੁਤ ਧੰਨਵਾਦ ਆ ਵੀ ਤੁਸੀਂ ਸਾਡੇ ਬੱਚਿਆਂ ਬਾਰੇ ਇੰਨਾ ਸੋਚਿਆ ਵਾ, ਤੇ ਪਰ ਨਾ ਸਾਡਾ ਮਨ ਨਹੀਂ ਮੰਨਦਾ। ਕਿਉਂ ਗੁਰਜਿੰਦਰ, ਅੱਗੇ ਤੁਸੀਂ ਦੱਸ ਦਿਓ।
ਪਤਾ ਕੀ ਹੈ ਵੀਰ, ਮੇਰਾ ਇਰਾਦਾ ਵੀ ਅਸੀਂ ਬੱਚੇ ਨੂੰ ਪੜ੍ਹਾਈ ਲਈਏ ਪਹਿਲਾਂ, ਸੈੱਟ ਕਰਕੇ ਨਾ ਫਿਰ ਵਿਆਹ ਕਰਾਂਗੇ।
ਹਾਂ
ਕੋਈ ਨਹੀਂ ਵਿਚੋਲਾ ਤੂੰ ਬਣ ਜੀ।
ਯਾਰ ਦੱਸਾਂ, ਉਹ ਨਹੀਂ ਵਿਚੋਲੇ ਦੀ ਤੇ ਗੱਲ ਕੋਈ ਨਹੀਂ ਕਿ ਮੈਨੂੰ ਇਹ ਵੀ ਜੇ ਰਿਸ਼ਤਾ ਇੱਕ ਵਾਰੀ ਹੱਥੋਂ ਨਿਕਲ ਗਿਆ ਨਾ ਤੇ ਮੁੜ ਕੇ ਇਹੋ ਜਿਹੇ ਬੰਦੇ ਨਹੀਂ ਉਹ ਲੱਭਣੇ।
ਚੱਲ ਕੋਈ ਗੱਲ ਨਹੀਂ,
ਤੇ ਬਾਕੀ ਤੁਹਾਡੀ ਮਰਜ਼ੀ, ਹੁਣ ਤੁਹਾਡੇ ਨਾਲ ਜੋਰਾ ਜਬਰੀ ਥੋੜੀ ਹੈ ਕਿਸੇ ਗੱਲ ਦੀ, ਠੀਕ ਨਹੀਂ?
ਮੇਰੀ ਗੱਲ ਸੁਣੋ,
ਉਹ ਤੁਰਦਾ ਫਿਰਦਾ ਵਪਾਰੀਆਂ ਤੂੰ।
ਹੂੰ
ਰੱਖੋ ਤੁਸੀਂ ਆਹ ਗਲਾਸ ਰੱਖੋ। ਪਤਾ ਕੀ ਗੱਲ ਵਾ, ਇਹ ਕਦੀ ਕਦੀ ਕਰਮਾਂ ਨਾਲ ਹੀ ਵਧੀਆ ਰਿਸ਼ਤੇ ਮਿਲਦੇ ਹੁੰਦੇ ਆ। ਤੇ ਭੈਣ ਜੀ ਵੇਖਿਓ, ਪਛਤਾਉਣਾ ਜੇ ਤੁਸੀਂ।
ਤੇ ਦੇਣਾ ਲੈਣਾ ਨਾ ਕੱਖ ਨਹੀਂ, ਇਹੋ ਸੇਵਾ ਪਾਣੀ ਜਿਹੜਾ ਮੋਟਾ ਮੋਟਾ ਉਤਲਾ ਹੀ ਹੁੰਦਾ, ਹੋਰ ਇੱਥੇ ਕਿਹੜਾ ਹੁੰਦਾ? ਕਿਉਂ ਜੀਵਨ?
ਚਲੋ ਭੈਣ ਜੀ, ਇਹ ਤੇ ਬੱਚਿਆਂ ਦੇ ਆਪੋ ਆਪਣੇ ਕਰਮ ਆ, ਜਿੱਥੇ ਲਿਖੇ ਆ ਸੰਜੋਗ ਉੱਥੇ ਹੋ ਹੀ ਜਾਣਾ ਵਾ। ਤੇ ਬਾਕੀ ਗੱਲ ਇਹ ਆ ਵੀ ਸਾਡੇ ਮਨ ਦੀ ਰੀਝ ਆ ਕਿ ਬੱਚੇ ਆਪਣੇ ਪੈਰਾਂ ਤੇ ਸਟੈਂਡ ਕਰਨ ਤੇ ਫੇਰ ਹੀ ਅਸੀਂ ਉਹਨਾਂ ਦੇ ਵਿਆਹ ਬਾਰੇ ਸੋਚੀਏ।
ਉਹ ਬਾਕੀ ਉਹਨਾਂ ਦੇ ਅੰਦਰ ਰਹਿ ਕਰ ਵੀਰ ਕਿਤੇ ਤੂੰ ਤੂੰ ਵੀ ਮਾਸੀ ਦਾ ਦੁੱਧ ਪੀਤਾ ਵਾ, ਉਹਦੇ ਵਾਂਗੂ ਸਾਲ ਬਾਅਦ ਵੜਦਾ ਤੂੰ ਵੀ।
ਗੱਲ ਤੇ ਤੇਰੀ ਠੀਕ ਆ ਯਾਰ, ਪਰ ਨਾ ਮਨ ਨੂੰ ਹੋਰ ਤਰ੍ਹਾਂ ਹੋਣ ਡਿਆ ਵੀ ਲਾਗੇ ਕਿਸੇ ਦੀ ਹੈ ਵਿਆਹ ਤਾਂ ਉਹਨਾਂ ਦੇ ਮੁੰਡੇ ਦਾ ਹੋ ਹੀ ਜਾਣਾ ਵਾ, ਤੇ ਸਾਨੂੰ ਫਿਰ ਤੁਰਦੀ ਲਾਗੇ ਚੰਗੀ ਥੋੜੀ ਲੱਗਣੀ ਆ। ਤੇ ਜੇ ਆਪਣੀ ਧੀ ਹੁੰਦੀ ਇੱਥੋਂ ਗਈ ਤੇ ਕਿਉਂ ਜੀਵਨ ਸੌ ਗੱਲਾਂ ਬਾਤਾਂ ਹੁੰਦੀਆਂ ਹਨਾ।
ਚਲੋ ਭਾਜੀ, ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਆ ਤੁਹਾਡੇ ਕੋਲ ਵੀ ਤੁਸੀਂ ਸੋਚਿਆ ਇੰਨਾ ਸਾਡੇ ਬੱਚਿਆਂ ਬਾਰੇ ਵੀ ਸਾਡੇ ਕੋਲ ਨਾ ਹੋਣ ਡਈ ਆ, ਤੇ ਪਰ ਅਸੀਂ ਮਜਬੂਰ, ਅਸੀਂ ਕਰ ਨਹੀਂ ਸਕਦੇ ਉਹ ਚੀਜ਼।
ਵੀ ਉਹਨਾਂ ਲੈਣਾ ਦੇਣਾ ਤੇ ਕੱਖ ਨਹੀਂ, ਤੇ ਗਾੜੀ ਤੁਹਾਡੀ ਮਰਜ਼ੀ ਆ।
ਚਲੋ ਉੱਠੋ, ਚੱਲੀਏ ਹੁਣ।
ਹੈਂ?
ਉਹ ਚੱਲ ਬਹਿ ਜਾਓ, ਰੋਟੀ ਖਾ ਕੇ
ਸਾਡੇ
ਉਹ
ਬਹਿ ਜਾਓ ਅੱਗੇ
ਜਾਇਓ।
ਸਾਡੇ ਵੀ ਨਿਆਣੇ ਸਕੂਲੋਂ ਆ ਜਾਣੇ ਆ, ਅਸੀਂ ਹੁਣ ਚੱਲੀਏ, ਰੋਟੀ ਨਹੀਂ ਖਾਣੀ ਆਪਾਂ, ਰੋਟੀਆਂ ਖਾ ਕੇ ਆਏ ਆ।
ਨਹੀਂ ਯਾਰ, ਰੋਟੀ ਸਕੂਲੋਂ ਆਉਣੇ ਨਿਆਣੇ ਵੀ ਗਏ ਸਕੂਲੇ। ਆਹ ਚੱਲ ਚੱਲ ਯਾਰ,
ਚਲੋ ਉੱਠੋ।
ਕਾਹਲੇ ਪੈ ਗਏ ਤੁਸੀਂ।
ਉਹ ਕਾਲੇ ਕੂਲੇ ਕਾਹਦੇ ਪੈਣਾ ਵਾ, ਕੋਈ ਨੀ ਫੇਰ ਮਾਰਾਂਗੇ ਚੱਕਰ। ਹੈਂ? ਤੇ ਚੱਲ ਜੇ ਤੁਹਾਡਾ ਇਰਾਦਾ ਬਣ ਜੇ ਤੇ ਵਿਚਾਰ ਬਣ ਜੇ, ਫੋਨ ਕਰ ਦਿਓ।
ਚਲੋ ਠੀਕ ਹੈ, ਕੋਈ ਗੱਲ ਨੀ।
ਲੈ ਲਓ, ਪਵਾ ਲਓ ਛਾਪਾਂ। ਹੈਂ, ਭਰਾ ਤੁਹਾਡੇ ਨੇ ਤੁਹਾਡੇ ਵੱਲ ਵੇਖਿਆ ਤੱਕ ਨਹੀਂ, ਤੇ ਜਿਹੜੀ ਉਹਦੀ ਘਰ ਦੀ ਸੀਗੀ ਕਿੱਦਾਂ ਪਟਕ ਪਟਕ ਗੱਲਾਂ ਕਰੀ ਜਾਂਦੀ ਆ। ਹੈ ਕੋਈ ਸ਼ਰਮ ਘਰ ਆਏ ਗਏ ਦੇ ਲਿਹਾਜ਼ ਹੈਗਾ ਇਹਨਾਂ ਨੂੰ?
ਚੱਲ ਕੋਈ ਨਹੀਂ, ਇਹਨਾਂ ਘਰਾਂ ਦੀ ਇੱਜ਼ਤ ਨਹੀਂ ਰੱਖੀ।
ਹੂੰ
ਜੇ ਰਿਸ਼ਤਾ ਇਹਨਾਂ ਦੀ ਕੁੜੀ ਦਾ ਵੀ ਕਿਤੇ ਹੋਣ ਦਊ ਤੇ ਮੇਰਾ ਨਾਂ ਵੀ ਮਨਜਿੰਦਰ ਨੀਗਾ।
ਲੈ ਵੇਖਾਂ ਕਿੱਡੀ ਮਜਾਜ ਕਿੱਡੀ ਸੀ ਜੀ, ਕੋਈ ਪੜ੍ਹਦੀ ਆ, ਸਾਡੇ ਬੱਚੇ ਪੜ੍ਹਦੇ ਆ।
ਜਾਜ ਕੀਤੀ ਆ, ਮੈਂ ਕਿਹਾ ਕਿੱਡੇ ਪੜ੍ਹਦੇ ਇੱਥੇ।
ਹੈਂ, ਪੜ੍ਹਾਈ ਜਾ ਬੱਚਿਆਂ ਨੂੰ, ਰੱਖੀ ਕੁਆਰੇ।
ਆਹੋ, ਨਹੀਂ ਇਹ ਪੜ੍ਹਦੇ ਲੋਕਾਂ ਦੇ ਨਿਆਣੇ ਇੱਟਾਂ ਪਾਉਂਦੇ ਆ, ਦਿਮਾਗ ਖਰਾਬ ਦੀਆਂ ਗੱਲਾਂ ਆ।
ਚਲੋ ਚਲੋ ਚਲੋ, ਆ ਚਲੋ ਚੱਲੀਏ। ਅੰਤਰਾ ਸੌ ਦਾ ਤੇਲ ਪਾਇਆ, ਸਾਰਾ ਦਿਨ ਲਾ।
ਉਹੀ ਤੇ ਗੱਲ ਆ। ਚੰਗਾ।